ਲੰਬੇ ਸਮੇਂ ਤੋਂ ਨਹਿਰੀ ਪਾਣੀ ਦੀ ਉਡੀਕ ਕਰਦੇ ਕਿਸਾਨਾਂ ਨੂੰ ਪੰਜਾਬ ਸਰਕਾਰ ਵੱਲੋਂ ਪਾਈਪਲਾਈਨਾਂ ਰਾਹੀਂ ਪਾਣੀ ਦਿੱਤਾ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਗਿਆ ਵਾਅਦਾ ਨਿਭਾਇਆ ਜਾ ਰਿਹਾ ਹੈ। ਫਸਲਾਂ ਲਈ ਨਹਿਰੀ ਪਾਣੀ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਸਰਕਾਰ ਵੱਲੋਂ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੇ ਲਈ ਅੰਡਰਗਰਾਊਂਡ ਪਾਈਪਲਾਈਨਾਂ ਪਵਾਈਆਂ ਗਈਆਂ। ਪੁਰਾਣੇ ਸੂਏ, ਕੱਸੀਆਂ ਅਤੇ ਰਜਵਾਹਿਆਂ ਨੂੰ ਚਾਲੂ ਕੀਤਾ ਗਿਆ। ਹੁਣ ਕੱਸੀਆਂ ਅਤੇ ਸੂਇਆਂ ਰਾਹੀਂ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ ਹੈ ਤੇ ਕਿਸਾਨ ਇਸ ਨਹਿਰੀ ਪਾਣੀ ਦਾ ਲਾਭ ਲੈ ਰਹੇ ਨੇ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਬਿਜਲੀ ਦੀ ਕਾਫੀ ਖਪਤ ਘਟੀ ਹੈ ਤੇ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਵੀ ਹਰ ਖੇਤ ਨੂੰ ਨੱਕਾ, ਹਰ ਖੇਤ ਤੱਕ ਪਾਣੀ ਪਹੁੰਚੂਗਾ, ਉਹ ਅੱਜ ਅਸੀਂ ਹਕੀਕਤ ਦੇ ਵਿੱਚ ਸੱਚ ਹੁੰਦਾ ਦੇਖ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ, ਪੰਜ ਸੱਤ ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ।
ਅੱਜ ਅਸੀਂ ਆਪਣੇ ਦਰਸ਼ਕਾਂ ਨੂੰ ਉਸ ਪਵਿੱਤਰ ਸਥਾਨ ਤੇ ਲੈ ਕੇ ਪਹੁੰਚੇ ਹਾਂ ਜਿਹੜਾ ਕਿ ਮਾਤਾ ਸੁਲੱਖਣੀ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਉਹ ਸਥਾਨ ਹੈ ਜਿੱਥੇ ਵਿਆਹ ਸੰਪੰਨ ਹੋਇਆ ਸੀ। ਇਸੇ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦਾ ਪੰਜ ਸੌ ਅਠੱਤੀ ਸਾਲ ਪਹਿਲਾਂ ਵਿਆਹ ਹੋਇਆ ਸੀ ਔਰ ਇਹ ਸਥਾਨ ਜੋ ਹੈ ਇਹ ਮਾਤਾ ਸੁਲੱਖਣੀ ਜੀ ਦਾ ਪੇਕਾ ਘਰ ਵੀ ਹੈ। ਪਹਿਲਾਂ ਤਸਵੀਰ ਦਿਖਾ ਦਿੰਦਾ ਕਿ ਸੰਗਤ ਦੀ ਆਮਦ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਲੈ ਕੇ ਸ਼ੁਰੂ ਹੋ ਗਈ ਹੈ। ਦੂਰੋਂ ਦਰਾਡਿਓਂ ਸੰਗਤ ਪਹੁੰਚ ਰਹੀ ਹੈ, ਖੁਸ਼ੀਆਂ ਮੰਗਣ ਆਉਂਦੀਆਂ ਨੇ ਔਰ ਇੱਥੇ ਆ ਕੇ ਨਤਮਸਤਕ ਹੁੰਦੀਆਂ ਨੇ। ਤੀਹ ਅਗਸਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਬੜੀ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾਏਗਾ, ਜਿਸ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਔਰ ਲਗਭਗ ਮੁਕੰਮਲ ਹੋਣ ਵਾਲੀਆਂ ਨੇ ਤਿਆਰੀਆਂ। ਸਾਡੇ ਨਾਲ ਇੱਥੇ ਪ੍ਰਬੰਧਕ ਮੌਜੂਦ ਆ, ਸੰਗਤ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿੱਦਾਂ ਦੀਆਂ ਤਿਆਰੀਆਂ ਚੱਲਦੀਆਂ ਪਈਆਂ, ਕਿਸ ਤਰ੍ਹਾਂ ਦਾ ਮਾਹੌਲ ਰਹੇਗਾ ਔਰ ਕੀ ਸਮਾਗਮ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਥੇਦਾਰ ਜੀ, ਜਦੋਂ ਇਹ ਸਥਾਨ ਤੇ ਆਉਂਦੇ ਹਾਂ, ਇੱਕ ਵੱਖਰੀ ਤਰ੍ਹਾਂ ਦਾ ਕਿਹਾ ਜਾਵੇ ਤਾਂ ਨਜ਼ਾਰਾ ਦੇਖਣ ਨੂੰ ਮਿਲਦਾ। ਜਦੋਂ ਇਹ ਦੀਵਾਰਾਂ ਦੇਖਦੇ, ਬੇਸ਼ੱਕ ਰੈਨੋਵੇਟ ਹੋ ਗਈਆਂ, ਪਰ ਉਹ ਗੱਲ ਯਾਦ ਕਰੀਏ ਤਾਂ ਮਾਤਾ ਸੁਲੱਖਣੀ ਜੀ ਇੱਥੇ ਖੇਡਦੇ ਰਹੇ, ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਆ ਔਰ ਜੀਵਨ ਦਾ ਅਹਿਮ ਪੜਾਅ ਇਸੇ ਸਥਾਨ ਤੋਂ ਸ਼ੁਰੂ ਕੀਤਾ। ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਗਤ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਦੀ ਜਿਹੜਾ ਜੋੜ ਮੇਲਾ ਪੰਜ ਸੌ ਅਠੱਤੀਵਾਂ ਅਸੀਂ ਮਨਾਉਣ ਜਾ ਰਹੇ ਹਾਂ, ਉਹਦੀ ਲੱਖ ਲੱਖ ਵਧਾਈ ਦੇ ਰਿਹਾ। ਤੇ ਤੀਹ ਅਗਸਤ ਨੂੰ ਬਟਾਲੇ ਦੀ ਧਰਤੀ ਤੇ ਇਹ ਜਿਹੜਾ ਪਾਵਨ ਪਵਿੱਤਰ ਸਥਾਨ ਜਿੱਥੇ ਅਸੀਂ ਖਲੋਤੇ ਹਾਂ, ਅੱਜ ਗੁਰਦੁਆਰਾ ਡੇਰਾ ਸਾਹਿਬ ਸ਼ੋਭਿਤ ਹੈ, ਧੰਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਇੱਥੇ ਬਚਪਨ ਧੰਨ ਮਾਤਾ ਸੁਲੱਖਣੀ ਨੇ ਆਪਣਾ ਬਤੀਤ ਕੀਤਾ। ਇਹਨਾਂ ਗਲੀਆਂ 'ਚ ਖੇਡੇ ਨੇ, ਇਹਨਾਂ ਮਹੱਲਿਆਂ 'ਚ ਖੇਡੇ ਨੇ। ਉਹ ਬਚਪਨ ਦੇ ਪੜਾਵਾਂ ਤੋਂ ਅੱਗੇ ਲੰਘੇ ਆ ਤੇ ਫਿਰ ਜਦੋਂ ਗ੍ਰਹਿਸਤੀ ਜੀਵਨ ਉਹਨਾਂ ਸ਼ੁਰੂ ਕੀਤਾ ਤੇ ਇੱਕ ਐਸੇ ਰੱਬ ਦੀ ਰੂਹ ਨਾਲ ਉਹਨਾਂ ਦਾ ਜੀਵਨ ਜਿਹੜਾ ਸ਼ੁਰੂ ਹੋਇਆ, ਉਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਿਹੜੇ ਪਹਿਲੇ ਗੁਰੂ ਸਿੱਖਾਂ ਦੇ ਹੋਏ ਆ, ਉਹਨਾਂ ਨਾਲ ਉਹਨਾਂ ਆਪਣਾ ਗ੍ਰਹਿਸਤੀ ਜੀਵਨ ਸ਼ੁਰੂ ਕੀਤਾ। ਮੈਂ ਸਮਝਦਾ ਜੇ ਅੱਜ ਅਸੀਂ ਮਹਿਸੂਸ ਕਰੀਏ, ਅਸੀਂ ਜੇ ਸੰਸਾਰ ਤੇ ਤੁਰੇ ਫਿਰਨੇ ਆ ਤੇ ਗ੍ਰਹਿਸਤ ਪ੍ਰਧਾਨ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤਾ। ਉਸ ਆਪਣੇ ਮਾਂ ਪਿਓ ਦੇ ਗ੍ਰਹਿਸਤ ਵਿੱਚੋਂ ਅਸੀਂ ਦੁਨੀਆ ਤੇ ਆਏ, ਅੱਜ ਉਸ ਗ੍ਰਹਿਸਤ ਨੂੰ ਅਸੀਂ ਧਾਰਨ ਕਰਕੇ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹਾਂ। ਇਹ ਬਹੁਤ ਵੱਡੀ ਦੇਣ ਆ ਧੰਨ ਗੁਰੂ ਨਾਨਕ ਸਾਹਿਬ ਤੇ ਜਗਤ ਮਾਤਾ ਸੁਲੱਖਣੀ ਦੀ।
ਜੇ ਆਪਾਂ ਅੱਖਾਂ ਬੰਦ ਕਰੀਏ, ਆਪਣੀ ਅੰਤਰ ਆਤਮਾ ਨੂੰ ਵੇਖੀਏ, ਮਹਿਸੂਸ ਕੀ ਕਰਦੇ ਹੋ ਅੰਦਰੋਂ ਜਦੋਂ ਦੇਖੀਦਾ ਕਿ ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਆਪ ਪਧਾਰੇ ਔਰ ਸਮਾਂ ਬਤੀਤ ਕੀਤਾ ਉਹਨਾਂ ਨੇ ਇੱਥੇ?
ਮੈਂ ਸਮਝਦਾ ਉਹ ਕਿਹੋ ਜਿਹਾ ਸਮਾਂ ਹੋਏਗਾ, ਤੁਸੀਂ ਆਪ ਹੀ ਮਹਿਸੂਸ ਕਰੋ ਕਿ ਇਹ ਉਦੋਂ ਇੱਕ ਘਰ ਹੋਏਗਾ ਤੇ ਧੰਨ ਮਾਤਾ ਸੁਲੱਖਣੀ ਦਾ ਇਸ ਘਰ 'ਚ ਜਨਮ ਲੈਣਾ ਹੀ ਮੈਂ ਸਮਝਦਾ ਪਹਿਲੇ ਦਿਨ ਤੋਂ ਹੀ ਮੁਬਾਰਕ ਹੋ ਗਿਆ ਹੈਗਾ। ਜਿਵੇਂ ਗੁਰੂ ਨਾਨਕ ਸਾਹਿਬ ਦਾ ਰਾਏ ਭੋਏ ਦੀ ਤਲਵੰਡੀ ਤੇ ਜਨਮ ਲਿਆ ਤੇ ਦਾਈ ਦੌਲਤਾਂ ਨੇ ਕਿਹਾ, ਕਾਲੂ ਤੇਰੇ ਘਰ ਰੱਬ ਪੈਦਾ ਹੋਇਆ, ਭੈਣ ਨਾਨਕੀ ਨੇ ਪਛਾਣਿਆ। ਤੇ ਮੈਂ ਸਮਝਦਾ ਜਿਸ ਘਰ ਵਿੱਚ ਮਾਤਾ ਸੁਲੱਖਣੀ ਪੈਦਾ ਹੋਈ ਹੋਏਗੀ ਬਚਪਨ 'ਚ, ਉਹ ਫਿਰ ਉਹਦਾ ਜੀਵਨ ਗੁਰੂ ਨਾਨਕ ਸਾਹਿਬ ਦੇ।
ਤਿਆਰੀਆਂ ਕਿੰਨੀਆਂ ਕੁ ਮੁਕੰਮਲ ਹੋ ਗਈਆਂ?
ਤਿਆਰੀਆਂ ਮੈਂ ਸਮਝਦਾ ਜੀ ਤਿਆਰੀਆਂ ਹੋ ਰਹੀਆਂ, ਤਿਆਰੀਆਂ ਛੋਟੀਆਂ ਪੈ ਜਾਂਦੀਆਂ, ਸੰਗਤ ਦੀ ਆਮਦ ਬਹੁਤ ਵੱਡੀ ਏ, ਪਰ ਸਭਾ ਸੁਸਾਇਟੀਆਂ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਆ। ਅੱਜ ਤੋਂ ਹੀ ਸੰਗਤਾਂ ਤੁਰੀਆਂ ਨੇ, ਕਈ ਦਿਨਾਂ ਤੋਂ ਤੁਰੀਆਂ ਨੇ, ਉਦੋਂ ਰਸ਼ ਹੋ ਜਾਣਾ, ਉਦੋਂ ਭੀੜ ਪੈ ਜਾਣੀ, ਆਪਾਂ ਜਾ ਕੇ ਮੱਥਾ ਵੀ ਟੇਕ ਆਈਏ, ਜੇ ਕਿਸੇ ਕੋਈ ਤਿਆਰੀ 'ਚ ਹਿੱਸਾ ਪਾਉਣਾ ਉਹ ਵੀ ਪਾਈਏ। ਇਹ ਸੇਵਾਵਾਂ ਚੱਲ ਰਹੀਆਂ।
ਸਾਡੇ ਨਾਲ ਉਹ ਸੰਗਤ ਮੌਜੂਦ ਆ ਜਿਹੜੇ ਅਕਸਰ ਕੀਰਤਨ ਕਰਦੀਆਂ ਨੇ ਬੀਬੀਆਂ, ਜਥਾ ਵਾ ਇਹਨਾਂ ਦਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾ ਭੈਣ ਜੀ?
ਨਿਰਮਲ ਕੌਰ।
ਤੁਸੀਂ ਜਦੋਂ ਵੀ ਆਪਾਂ ਕਈ ਸਾਲਾਂ ਤੋਂ ਇੱਥੇ ਆਉਂਦੇ ਆ, ਤੁਸੀਂ ਵੀ ਕਈ ਸਾਲਾਂ ਤੋਂ ਇੱਥੇ ਕੀਰਤਨ, ਤੁਸੀਂ ਦੱਸੋ ਕਿ ਇੱਕ ਮਾਹੌਲ ਜਿਹੜਾ ਸਿਰਜਿਆ ਜਾਂਦਾ ਵਾ ਬੀਬੀਆਂ ਵੱਲੋਂ ਖਾਸ ਕਰਕੇ, ਕਿੱਦਾਂ ਦਾ ਤੁਸੀਂ ਮਹਿਸੂਸ ਕਰਦੇ ਹੋ ਇਸ ਪਵਿੱਤਰ ਸਥਾਨ ਤੇ ਆ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਬੀਬੀਆਂ ਦਾ ਇਤਿਹਾਸ ਹੈ, ਬੀਬੀਆਂ ਦਾ ਮਾਹੌਲ ਹੈ, ਸਾਨੂੰ ਇੱਕ ਸਾਲ ਜਿਹੜਾ ਨਾ ਬਹੁਤ ਮਤਲਬ ਲੰਘਦਾ ਕਿ ਕਦੋਂ ਕਿ ਮਾਤਾ ਸੁਲੱਖਣੀ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਪੁਰਬ ਆਏ, ਅਸੀਂ ਆਪਣੇ ਘਰ ਦੇ ਰੁਝੇਵੇਂ ਛੱਡ ਕੇ ਤੇ ਮਾਤਾ ਸੁਲੱਖਣੀ ਦੇ ਦਰਸ਼ਨ ਕਰ ਸਕੀਏ।
ਅੱਛਾ, ਇਹ ਵੀ ਦੇਖਿਆ ਜਾਂਦਾ ਕਿ ਬੇਸ਼ੱਕ ਇਹਨੂੰ ਮਨਮਤ ਕਹਿ ਲਈਏ, ਪਰ ਸ਼ਰਧਾ ਦੇ ਹਿਸਾਬ ਨਾਲ ਕਿਹਾ ਜਾਂਦਾ ਕਿ ਬੀਬੀਆਂ ਜਾਂ ਸੰਗਤ ਜਿਹੜੀ ਆਉਂਦੀ ਆ, ਇਹ ਬੜੇ ਚਾਅ ਦੇ ਨਾਲ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਜਗਤ ਮਾਤਾ ਮਾਤਾ ਸੁਲੱਖਣੀ ਦਾ ਵਿਆਹ ਵਰਗਾ ਹੀ ਮਾਹੌਲ ਬਣਾ ਕੇ ਰੱਖਦੇ ਆ।
ਬਿਲਕੁਲ ਜੀ ਬਿਲਕੁਲ, ਇਹ ਗੱਲ ਬਿਲਕੁਲ ਸਹੀ, ਕਿਉਂਕਿ ਜਦੋਂ ਆਹ ਮਹੀਨਾ ਆਉਂਦਾ ਏ ਤੇ ਬੀਬੀਆਂ ਨੂੰ ਬੜਾ ਉਤਸ਼ਾਹ ਹੁੰਦਾ ਕਿ ਜਿੱਦਾਂ ਬਾਬਾ ਜੀ ਦਾ ਵਿਆਹ ਨਵੇਂ ਸਿਰੇ ਤੋਂ ਹੀ ਕਰਨ ਡਏ ਆ। ਸੋਲਾਂ ਤਰੀਕ ਤੋਂ ਲੈ ਕੇ ਸਤਾਈ ਤਰੀਕ ਤੱਕ ਸਾਡਾ ਬੀਬੀਆਂ ਦਾ ਕੀਰਤਨ ਚੱਲੇਗਾ, ਲੰਗਰ ਦੀ ਸੇਵਾ ਜੋ ਪ੍ਰਥਾ ਚੱਲਦੀ ਹੈ, ਮੈਂਬਰ ਸਾਹਿਬ ਗੋਰਾ ਸਾਡੇ ਗੁਰੂ ਘਰ ਦੇ ਵਜ਼ੀਰ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਦੇ ਸੰਯੋਗ ਨਾਲ ਸਾਡੀਆਂ ਭੈਣਾਂ ਬੀਬੀ ਦਰਸ਼ਨ ਕੌਰ ਹੁਣੀ ਸਾਰੀਆਂ, ਆਪਣਾ ਬੀਬੀ ਜੋਗਿੰਦਰ ਕੌਰ, ਇੱਕ ਸਾਡੇ ਭੈਣ ਜੀ ਇਸ ਵੇਲੇ ਸਾਡੇ 'ਚ ਹਾਜ਼ਰ ਨਹੀਂ ਹੈ, ਉਹ ਬਾਹਰ ਗਏ ਨੇ। ਇਸ ਕਰਕੇ ਅਸੀਂ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਦੇ ਸੰਯੋਗ ਦੇ ਨਾਲ ਸਾਨੂੰ ਇਹਨਾਂ ਦਾ ਬਹੁਤ ਸਾਨੂੰ ਬਹੁਤ ਚਾਅ ਹੁੰਦਾ ਕਿ ਆਪਾਂ ਵੇਖੋ ਆਪਣੇ ਘਰੋਂ ਅੱਠ ਵਜੇ ਆ ਜਾਂਦੇ ਹਾਂ ਤੇ ਸ਼ਾਮ ਨੂੰ ਪੰਜ ਵਜੇ ਜਾਈਏ ਤਾਂ ਆਖੀਦਾ ਵੀ ਕਦੋਂ ਦਿਨ ਚੜ੍ਹੇ, ਫਿਰ ਆਪਾਂ ਜਾਈਏ, ਫਿਰ ਜਾ ਕੇ ਤਿਆਰੀ ਕਰੀਏ।
ਕਦੋਂ ਵਾਪਸ? ਬਿਲਕੁਲ ਮਾਹੌਲ ਹੀ ਐਸਾ ਸਿਰਜਿਆ ਜਾਂਦਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕਿ ਪੂਰੇ ਬਟਾਲੇ ਦੇ ਵਿੱਚ ਹੀ ਕਿ ਇਦਾਂ ਹੀ ਲੱਗਦਾ ਹਰ ਕਿਸੇ ਨੂੰ ਕਿ ਉਹਨਾਂ ਦੇ ਆਪਣੇ ਘਰ ਵਿਆਹ ਵਾ, ਆਪਣੇ ਘਰ ਸਮਾਗਮ ਆ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਇਸੇ ਤਰੀਕੇ ਨਾਲ ਹੀ ਮਨਾਇਆ ਜਾਂਦਾ। ਹੋਰ ਵੀ ਸੰਗਤ ਮੌਜੂਦ ਹੈ। ਕੀ ਨਾਮ ਹੈ ਜੀ?
ਮਾਸਟਰ ਜੋਗਿੰਦਰ ਸਿੰਘ ਅਚਲੀ ਗਏ।
ਮਾਸਟਰ ਜੀ, ਤੁਸੀਂ ਜਦੋਂ ਆਉਂਦੇ ਹੋ ਜਾਂ ਅੱਜ ਕੱਲ੍ਹ ਦੇ ਦਿਨਾਂ ਦੀ ਗੱਲ ਕਰੀਏ ਤਾਂ ਬਟਾਲੇ ਦਾ ਹੀ ਮਾਹੌਲ ਕਿੱਦਾਂ ਦਾ ਲੱਗਦਾ?
ਬਟਾਲੇ ਦਾ ਮਾਹੌਲ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਆਪ ਨਿਰੰਕਾਰ ਜਿਹੜਾ ਨਾ ਇੱਥੇ ਵਿਆਹ ਪੁਰਬ ਦੇ ਵਿੱਚ ਸੰਗਤਾਂ ਨੂੰ ਅਸੀਸ ਦੇਣ ਲਈ ਆਉਂਦੇ ਨੇ ਤੇ ਸਾਰੀਆਂ ਸੰਗਤਾਂ ਜਿਹੜੀਆਂ ਬੜੇ ਪਿਆਰ ਉਤਸ਼ਾਹ ਦੇ ਨਾਲ ਗੁਰਦੁਆਰਾ ਡੇਰਾ ਸਾਹਿਬ, ਗੁਰਦੁਆਰਾ ਕੰਧ ਸਾਹਿਬ, ਗੁਰਦੁਆਰਾ ਸਤਿ ਸਾਹਿਬ, ਸਾਰਾ ਸ਼ਹਿਰ ਹੀ ਜਿਹੜਾ ਹੈ ਨਾ ਉਹ ਗੁਰੂ ਨਾਨਕ ਸਾਹਿਬ ਦੇ ਚਰਨ ਛੋਹ ਦੇ ਨਾਲ ਨਾ ਕਣ ਕਣ ਜਿਹੜਾ ਨਾ ਉਹ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਹਿੰਦਾ ਜੀ।
ਜੀ, ਬਿਲਕੁਲ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਪੰਜ ਸੌ ਅਠੱਤੀਵਾਂ ਵਿਆਹ ਪੁਰਬ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਸੰਗਤ ਦੀ ਆਮਦ ਗੁਰਦੁਆਰਾ ਸਾਹਿਬਾਂ ਦੇ ਵਿੱਚ ਸ਼ੁਰੂ ਹੋ ਗਈ ਹੈ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, Batala, ਗੁਰਦੁਆਰਾ ਡੇਰਾ ਸਾਹਿਬ।